ਐਮਪੀ ਸਾਹਿਬ, ਤੁਸੀਂ ਆਏ ਜੀ, ਸ਼੍ਰੀ ਮੁਕਤਸਰ ਸਾਹਿਬ ਪਹੁੰਚੇ ਜੀ।
ਅੱਜ ਅ, ਬੜੀ ਖੁਸ਼ੀ ਹੈ ਕਿ ਮੁਕਤਸਰ ਦੀ ਸੰਗਤ ਮਾਤਾ ਚਿੰਤਪੁਰਨੀ ਜੀ ਦੇ ਲੰਗਰਾਂ ਵਾਸਤੇ ਅੱਜ ਇੱਥੋਂ ਇੱਕ ਜਥਾ ਜੋ ਰਵਾਨਾ ਹੋ ਰਿਹਾ ਹੈ, ਉਹਦੇ ਵਾਸਤੇ ਮੈਨੂੰ ਅ, ਮੌਕਾ ਦਿੱਤਾ ਹੈ ਮੁਕਤਸਰ ਵਾਸੀਆਂ ਨੇ ਕਿ ਇੱਥੇ ਆ ਕੇ ਅ, ਝੰਡੀ ਦਿਖਾ ਕੇ ਰਵਾਨਾ ਕੀਤਾ ਜਾਵੇ। ਤੇ ਅਸੀਂ ਅੱਜ ਉਹ ਸੇਵਾ ਜਿਹੜੀ ਇੱਥੋਂ ਜਾ ਰਹੀ ਹੈ, ਲੰਗਰ ਜਾ ਰਿਹਾ ਹੈ, ਉਹ ਇਹਨਾਂ ਨੂੰ ਰਵਾਨਾ ਕਰਨ ਵਾਸਤੇ ਇੱਥੇ ਆਏ ਹਾਂ। ਤੋ ਮਾਤਾ ਚਿੰਤਪੁਰਨੀ ਜੀ ਕਿਰਪਾ ਕਰਨ ਕਿ ਮੁਕਤਸਰ ਦੇ ਲੋਕਾਂ ਨੂੰ ਹੋਰ ਤਰੱਕੀ ਬਖਸ਼ਣ, ਤੰਦਰੁਸਤੀ, ਖੁਸ਼ਹਾਲੀ ਜਿਹੜੀ ਹੈ ਉਹ ਬਖਸ਼ਿਸ਼ ਕਰੇ। ਤੇ ਇਹ ਹਮੇਸ਼ਾ ਦੀ ਜਿਹੜੇ ਹਰ ਸਾਲ ਇੱਥੋਂ ਲੰਗਰ ਜਿਹੜੇ ਇੱਥੋਂ ਸੇਵਾ ਚੱਲਦੀ ਰਹਿੰਦੀ ਹੈ, ਤੇ ਇਹਨੂੰ ਬਰਕਰਾਰ ਰੱਖਿਆ ਜਾਵੇ। ਮੈਂ ਸਾਰੀ ਸੰਗਤ ਦਾ, ਇੱਥੋਂ ਦੇ ਸੋਤਾ ਸਾਹਿਬ ਤੇ ਸਾਰੇ ਬੀਨਾ ਜੀ, ਸਾਰੇ ਇੱਥੇ ਬਰਾੜ ਸਾਹਿਬ, ਜਿੰਨੀ ਵੀ ਸੰਗਤ ਆਈ ਹੈ, ਸਾਡੇ ਦਲਦੀਪ ਜੀ, ਬਿੰਦਰ ਸ਼ਰਮਾ ਜੀ, ਸਾਰੀ ਜਿਹੜੀ ਸੰਗਤ ਹੈ ਜਿਨ੍ਹਾਂ ਦੇ ਉਪ- ਤੇ ਉਪਰਾਲੇ ਸਦਕਾ ਅੱਜ ਇਹ ਲੰਗਰ ਦੀ ਜਿਹੜੀ ਸੇਵਾ ਜਾਰੀ ਹੈ। ਸਾਰਾ ਸ਼ਰਮਜੀਤ ਸਾਡੇ ਬਲਾਕ ਪ੍ਰਧਾਨ, ਮੇਰੇ ਭਰਾ ਬਹੁਤ ਵੱਡੇ ਇਹ ਇਸ ਕਾਂਗਰਸ ਪਾਰਟੀ ਦੇ ਇੱਥੇ ਆਗੂ ਨੇ। ਸੋ ਸਾਰਿਆਂ ਦੇ ਰਹਿਨੁਮਾਈ ਹੇਠ ਸਾਰਾ ਕੁਝ ਜਿਹੜਾ ਹੈ ਉੱਥੇ ਮਾਤਾ ਜੀ ਦੇ ਚਰਨਾਂ ਵਿੱਚ ਆਸ਼ੀਰਵਾਦ ਜੋ ਬ- ਮਾਤਾ ਤੋਂ ਮਿਲੇਗਾ, ਉਹਦੇ ਸਾਨੂੰ ਸਾਰਿਆਂ ਨੂੰ ਜਿਹੜੀ ਤੰਦਰੁਸਤੀ।
ਇੱਕ ਘੁਬਾਇਆ ਸਾਹਿਬ, ਇੱਕ ਇਤਿਹਾਸਿਕ ਇਹ ਮੰਦਿਰ ਹੈ ਤੇ ਇੱਥੇ ਨਾ ਲੋਕਾਂ ਦਾ ਆਉਣਾ ਜਾਣਾ ਤੇ ਬਹੁਤ ਚਿਰ ਤੋਂ ਮੰਗ ਹੈਗੀ ਹੈ ਕਿ ਇਹ ਸੜਕ ਨੂੰ ਬਣਾਇਆ ਜਾਵੇ। ਤੁਸੀਂ ਵੀ ਦੇਖਿਆ ਇੱਥੇ ਸੜਕ ਦੇ ਹਾਲਾਤ, ਇਹ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਦੀ ਇਹ ਅ, ਸਾਡੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਢਾਈ ਸਾਲ ਤੋਂ ਦਾ ਸਮਾਂ ਹੋ ਗਿਆ, ਕਿਤੇ ਇੱਕ ਵੀ ਸੜਕ ਦੀ ਨਵੀਂ ਤੇ ਬਣਨੀ ਕੀ ਹੈ, ਪੁਰਾਣੀ ਦੀ ਕਿਤੇ ਰਿਪੇਅਰ ਆ। ਮੈਂ ਦੱਸਿਆ, ਆਪਾਂ ਲੰਘ ਕੇ ਆਏ, ਸਾਰੇ ਲੰਘ ਕੇ ਆਏ ਹੋ ਤੇ ਗੋਡੇ ਗੋਡੇ ਜਿਹੜੇ ਇੱਥੇ ਖੱਡੇ ਵੱਜੇ ਹੋਏ ਹੈ, ਪਾਣੀ ਖੜਾ ਹੈ। ਮਤਲਬ ਇਹ ਸੜਕ ਤੇ ਦਰਸਾਉਂਦੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਕੰਟਰੋਲ ਹੀ ਹੈ ਨਹੀਂ, ਕੋਈ ਕਿਸੇ ਪਾਸੇ ਕੰਸਟਰਕਸ਼ਨ ਦਾ ਕੰਮ ਨਹੀਂ। ਹੁਣ ਸਾਡੀ ਸਰਕਾਰ ਜਦੋਂ ਆਏਗੀ ਤੇ ਸਾਰਾ ਸਿਸਟਮ ਜਿਹੜਾ ਇਹਨੂੰ ਅਸੀਂ ਸਹੀ ਕਰਾਂਗੇ। ਆਹ ਮੰਡੀ ਬੋਰਡ ਦੀ ਹੈ, ਮੈਂ ਅੱਜ ਹੀ ਉਹਨਾਂ ਨਾਲ ਡਿਸਕਸ ਕਰਕੇ ਸੜਕ ਨੂੰ ਬਣਾਉਣ ਵਾਸਤੇ ਕੋਸ਼ਿਸ਼ ਕਰਾਂਗੇ ਕਿ ਇਹ ਜਲਦੀ ਤੋਂ ਜਲਦੀ ਬਣਾ ਦਿੱਤੀ ਜਾਵੇ। ਬਾਕੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੁਸੀਂ ਸਾਰਿਆਂ ਨੇ ਅੱਜ ਜੋ ਜਲੂਸ ਨਿਕਲਿਆ ਹੋਇਆ ਪੂਰੇ ਪੰਜਾਬ ਦੇ ਵਿੱਚ, ਅੱਜ ਬੜੀ ਹਾਹਾਕਾਰ ਮਚਿਆ। ਅੱਜ ਜਿਹੜੇ ਕਹਿੰਦੇ ਸੀ ਕਿ ਬਿਜਲੀ ਮੈਂ ਚੌਵੀ ਘੰਟੇ ਕਿਸਾਨਾਂ ਨੂੰ ਤੇ ਸਾਰਿਆਂ ਨੂੰ ਦੇਵਾਂਗਾ, ਆਹ ਤਿੰਨ ਘੰਟਿਆਂ ਤੋਂ ਬਾਅਦ ਲਾਈਟ ਬਿਜਲੀ ਨਹੀਂ ਆ ਰਹੀ। ਕਿਸਾਨ ਆ ਪਰਮਾਤਮਾ ਨੇ ਕਿਰਪਾ ਕੀਤੀ ਹੈ, ਮਾਤਾ ਚਿੰਤਪੁਰਨੀ ਨੇ, ਸਾਡੇ ਗੁਰੂਆਂ ਨੇ, ਕਿ ਆਹ ਮੀਂਹ ਜਿਹੜਾ ਇੱਕ ਇੱਥੇ ਪੈ ਗਿਆ, ਜਿਹਦੇ ਨਾਲ ਕਿਸਾਨ ਜਿਹੜੇ ਥੋੜ੍ਹੇ ਖੁਸ਼ ਹੋਏ ਆ, ਨਹੀਂ ਤਾਂ ਬਹੁਤ ਹੀ ਮਾੜਾ ਹਾਲ ਸੀ। ਲੋਕ ਆਪਣੀ ਫਸਲ ਵਾਹੁਣ ਨੂੰ ਮਜਬੂਰ ਹੋ ਗਏ ਸੀ, ਪਰ ਉਹ ਪਰਮਾਤਮਾ ਦੀ ਕਿਰਪਾ ਹੋਈ ਕਿ ਮੀਂਹ ਵਸਿਆ ਤੇ ਸਾਡਾ ਥੋੜ੍ਹਾ ਜਿਹਾ ਮਸਲਾ ਜਿਹੜਾ ਹੱਲ ਹੋਇਆ। ਅਸੀਂ ਕੋਸ਼ਿਸ਼ ਕਰਾਂਗੇ, ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਉਦੋਂ ਤਰੱਕੀ ਉਦੋਂ ਹੀ ਹੁੰਦੀ। ਆਹ ਸਰਕਾਰ ਨੇ ਤਾਂ ਸਾਰੇ ਪੰਜਾਬ ਦਾ ਆਹ ਇੰਨਾ ਕੁ ਨੁਕਸਾਨ ਕੀਤਾ ਹੈ। ਹੁਣ ਆਹ ਜਿਹੜਾ ਕੱਲ੍ਹ ਸੱਤ ਹਜ਼ਾਰ ਕਰੋੜ ਰੁਪਏ ਦਾ ਹੋਰ ਲੋਨ ਲੈ ਲਿਆ, ਉਹ ਮੈਨੂੰ ਨਹੀਂ ਲੱਗਦਾ ਕਿ ਉਹ ਜਿਹੜਾ ਪੈਸਾ ਪੇਸ਼ ਹੈ ਸਾਡੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਲੋਕਾਂ ਵਾਸਤੇ ਲੱਗੇ, ਉਹ ਇਹਨਾਂ ਨੇ ਐਡਵਰਟਾਈਜ਼ਮੈਂਟ ਤੇ ਤੇ ਹੋਰ ਇਹਨਾਂ ਕੰਮਾਂ ਤੇ ਲਾਉਣੇ ਨੇ। ਇਹ ਵੀ ਸਾਡੇ ਤੇ ਜਿਹੜਾ ਕਰਜ਼ਾ ਪੰਜਾਬ ਨੂੰ ਬੰਨਿਆ ਜਾ ਰਿਹਾ, ਇਹ ਬੜੀ ਮਾੜੀ ਜਿਹੜੀ ਹਾਲਤ ਹੈ ਕਿ ਸਾਡੀ ਪੰਜਾਬ ਦੀ ਕੀਤੀ ਜਾ ਰਹੀ ਹੈ। ਪਰਮਾਤਮਾ ਕਿਰਪਾ ਕਰੇ, ਇਲੈਕਸ਼ਨ ਆਵੇ ਤੇ ਇਹ ਜਿਹੜਾ ਇਸ ਇਹਨਾਂ ਤੋਂ ਖਹਿੜਾ ਛੁਡਾਇਆ ਜਾਵੇ ਤਾਂ ਕਿ ਪੰਜਾਬ ਜਿਹੜਾ ਤਰੱਕੀ ਦੀ ਲੀਹਾਂ ਤੇ ਤੁਰ ਸਕੇ।
ਹਾਂ, ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਜਸਵਿੰਦਰ ਸਿੰਘ ਅਮੋਲ। ਅੱਜ ਮੈਂ ਤੁਹਾਨੂੰ ਪੰਜਾਬੀ ਵਿੱਚ ਖਬਰਾਂ ਸੁਣਾ ਰਿਹਾ। ਨਹੀਂ ਜੀ, ਮੈਂ ਨਹੀਂ ਸੁਣਾਉਂਦਾ, ਇਹ ਤੁਸੀਂ ਖਬਰਾਂ ਸੁਣਨੀਆਂ ਸੱਚ ਬੋਲਦਾ ਨਿਊਜ਼, ਜੋ ਕਿ ਹਰ ਤਰ੍ਹਾਂ ਦੀ ਖਬਰ ਆਪਣੇ ਪੂਰੇ ਪੰਜਾਬ ਦੇ ਵਿੱਚ, ਕਿਤੇ ਵੀ ਮੇਲਿਆਂ ਦੀ ਖਬਰ ਹੈ ਜਾਂ ਸਾਡੇ ਕਿਸੇ ਮੁੱਦਿਆਂ ਦੀ ਖਬਰ ਹੈ, ਇਹ ਸੱਚ ਬੋਲਦਾ ਨਿਊਜ਼, ਇਹ ਚੈਨਲ ਨੂੰ ਸਬਸਕ੍ਰਾਈਬ ਕਰਾਓ ਕਰੋ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਿੱਤਰ ਪਿਆਰੇ ਬਲਕਰਨ ਕੌਲਧਾਰ ਜੀ ਇਸ ਚੈਨਲ ਨੂੰ ਚਲਾ ਰਹੇ ਨੇ। ਹਾਂ, ਫਿਰ ਨੋਟ ਕਰ ਲਓ ਜੀ, ਸੱਚ ਬੋਲਦਾ ਨਿਊਜ਼ ਚੈਨਲ।